ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਜੂਨ 1984 ਵਿੱਚ ਵਾਪਰੇ ਆਪਰੇਸ਼ਨ ਬਲੂ ਸਟਾਰ ਦੇ ਘੱਲੂਘਾਰੇ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਆਖਰੀ ਪਲਾਂ ਬਾਰੇ, ਜਿਸ ਵੇਲੇ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਗਿਆ ਸੀ। ਉਸ ਵਕਤ ਕਿਹੋ ਜਿਹਾ ਅੰਦਰ ਮਾਹੌਲ ਸੀ ਅਤੇ ਸੰਤ ਭਿੰਡਰਾਂਵਾਲੇ ਆਪਣੇ ਆਖਰੀ ਪਲਾਂ ਵਿੱਚ ਕੀ ਮਹਿਸੂਸ ਕਰ ਰਹੇ ਸਨ ਅਤੇ ਕੀ ਕੁਝ ਉਹਨਾਂ ਸ਼ਹੀਦੀ ਤੋਂ ਪਹਿਲਾਂ ਕੀ ਕੁਝ ਕਿਹਾ, ਸਾਰੀ ਗੱਲਬਾਤ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸੰਤ ਭਿੰਡਰਾਂਵਾਲਿਆਂ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਨੇ ਆਪਣੇ ਆਖਰੀ ਪਲਾਂ ਵਿੱਚ ਤਿੰਨ ਪੱਤਰਕਾਰਾਂ ਨਾਲ ਮੁਲਾਕਾਤ ਅਤੇ ਗੱਲਬਾਤ ਕੀਤੀ ਸੀ, ਜਿਨ੍ਹਾਂ ਵਿੱਚੋਂ ਪਹਿਲੇ ਸਨ BBC ਦੇ ਪੱਤਰਕਾਰ ਮਾਰਕ ਟੱਲੀ, ਦੂਜੇ ਸਨ ਟਾਈਮਸ ਆਫ ਇੰਡੀਆ ਦੇ ਸੁਭਾਸ਼ ਕਿਰਪੇਕਰ ਅਤੇ ਤੀਜੇ ਪੱਤਰਕਾਰ ਸਨ ਮਸ਼ਹੂਰ ਫੋਟੋਗ੍ਰਾਫਰ ਰਘੂ ਰਾਏ। CRPF ਨੇ ਆਪਰੇਸ਼ਨ ਬਲੂ ਸਟਾਰ ਦੇ ਵੇਲੇ 1 ਜੂਨ ਨੂੰ ਹੀ ਗੋਲੀਬਾਰੀ ਸ਼ੁਰੂ ਕਰ ਦਿੱਤੀ ਸੀ। ਇਸੇ ਗੋਲੀਬਾਰੀ ਦੇ ਵਿੱਚ ਹੀ 2 ਜੂਨ ਵਾਲੇ ਦਿਨ BBC ਦੇ ਪੱਤਰਕਾਰ ਮਾਰਕ ਟੱਲੀ ਦੀ ਸੰਤ ਭਿੰਡਰਾਂਵਾਲਿਆਂ ਦੇ ਨਾਲ ਆਖਰੀ ਮੁਲਾਕਾਤ ਹੋਈ ਸੀ, ਜਿਸ ਵੇਲੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਮੌਜੂਦ ਸਨ। ਮਾਰਕ ਟੱਲੀ ਆਪਣੀ ਕਿਤਾਬ, ਜਿਸ ਦਾ ਨਾਮ ਹੈ ਅੰਮ੍ਰਿਤਸਰ ਮਿਸਿਸ ਗਾਂਧੀਜ਼ ਲਾਸਟ ਬੈਟਲ, ਵਿੱਚ ਲਿਖਦਾ ਹੈ ਕਿ ਜਦੋਂ ਮੈਂ ਸੰਤਾਂ ਨੂੰ ਗੋਲੀਬਾਰੀ ਦੇ ਸਬੰਧ ਵਿੱਚ ਪੁੱਛਿਆ ਤਾਂ ਅੱਗੋਂ ਸੰਤਾਂ ਨੇ ਜਵਾਬ ਦਿੱਤਾ ਕਿ ਗੋਲੀਬਾਰੀ ਦੇ ਤਰੀਕੇ ਤੋਂ ਲੱਗ ਰਿਹਾ ਹੈ ਕਿ ਸਰਕਾਰ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਤੋਂ ਤੇ ਤੁਲੀ ਹੋਈ ਹੈ ਅਤੇ ਸਿੱਖਾਂ ਅਤੇ ਸਿੱਖਾਂ ਦੀ ਮਰਿਆਦਾ, ਉਹਨਾਂ ਦੇ ਰਹਿਣ ਸਹਿਣ ਦੇ ਤਰੀਕੇ ਨੂੰ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ, ਪਰ ਜੇਕਰ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਪਰ ਉਸ ਦਿਨ ਵੀ ਆਮ ਦਿਨਾਂ ਵਾਂਗ ਹੀ ਸੰਤ ਭਿੰਡਰਾਂਵਾਲੇ ਬਿਲਕੁਲ ਸਹਿਜ ਬੈਠੇ ਸਨ ਅਤੇ ਕੋਈ ਸ਼ਿਕਸਤ ਜਾਂ ਚਿੰਤਾ ਉਹਨਾਂ ਦੇ ਚਿਹਰੇ ਉੱਤੇ ਦਿਖਾਈ ਨਹੀਂ ਸੀ ਦੇ ਰਹੀ। ਉਸ ਤੋਂ ਬਾਅਦ ਦੂਜਾ ਪੱਤਰਕਾਰ ਟਾਈਮਜ਼ ਆਫ ਇੰਡੀਆ ਦਾ ਸੁਭਾਸ਼ ਕਿਰਪੇਕਰ ਇਕਲੌਤਾ ਐਸਾ ਪੱਤਰਕਾਰ ਸੀ ਜੋ ਫੌਜ ਵੇਲੇ ਘੇਰਨ ਤੋਂ ਬਾਅਦ ਸੰਤਾਂ ਨੂੰ ਮਿਲ ਸਕਿਆ। ਸੁਭਾਸ਼ ਕਿਰਪੇਕਰ ਘੱਲੂਘਾਰੇ ਤੋਂ ਬਾਅਦ ਛਪੀ ਆਪਣੀ ਕਿਤਾਬ ਪੰਜਾਬ ਸਟੋਰੀ ਵਿੱਚ ਲਿਖਦਾ ਹੈ ਕਿ ਮੈਂ ਸੰਤ ਭਿੰਡਰਾਂਵਾਲਿਆਂ ਨੂੰ ਪੁੱਛਿਆ ਕਿ ਕੀ ਐਡੀ ਵੱਡੀ ਫੌਜ ਦੇ ਸਾਹਮਣੇ ਤੁਹਾਡੇ ਖਾੜਕੂ ਗਿਣਤੀ ਵਿੱਚ ਬਹੁਤ ਘੱਟ ਨਹੀਂ ਆ? ਫੌਜ ਕੋਲ ਤੁਹਾਡੇ ਤੋਂ ਕਈ ਗੁਣਾ ਅਤੇ ਆਧੁਨਿਕ ਅਤੇ ਵੱਡੇ ਹਥਿਆਰ ਹਨ। ਤਾਂ ਇਸ ਤੇ ਅੱਗੋਂ ਸੰਤ ਭਿੰਡਰਾਂਵਾਲਿਆਂ ਨੇ ਉਸੇ ਵਕਤ ਜਵਾਬ ਦਿੱਤਾ ਕਿ ਪੱਤਰਕਾਰ ਜੀ, ਭੇਡਾਂ ਹਮੇਸ਼ਾ ਝੁੰਡ ਵਿੱਚ ਅਤੇ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ, ਪਰ ਸਿਰਫ ਇੱਕੋ ਸ਼ੇਰ ਹੀ ਹਜ਼ਾਰਾਂ ਭੇਡਾਂ ਦਾ ਸਾਹਮਣਾ ਕਰ ਸਕਦਾ ਹੈ।
ਅਤੇ ਉਹਨਾਂ ਨੂੰ ਭਜਾ ਸਕਦਾ ਹੈ। ਪੱਤਰਕਾਰ ਸੁਭਾਸ਼ ਨੇ ਫਿਰ ਪੁੱਛਿਆ ਕਿ ਸੰਤ ਜੀ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤਾਂ ਅੱਗੋਂ ਸੰਤ ਬੋਲੇ ਕਿ ਜੇਕਰ ਕੋਈ ਗੁਰੂ ਕਾ ਸਿੱਖ ਮੌਤ ਤੋਂ ਡਰਦਾ ਹੈ ਤਾਂ ਉਹ ਇੱਕ ਸੱਚਾ ਸਿੱਖ ਨਹੀਂ ਹੋ ਸਕਦਾ। ਉਸੇ ਵਕਤ ਉੱਥੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਸੁਰੱਖਿਆ ਦੀ ਯੋਜਨਾ ਬਣਾਉਣ ਵਾਲੇ ਮੇਜਰ ਜਨਰਲ ਸੁਬੇਗ ਸਿੰਘ ਵੀ ਕੋਲ ਹੀ ਖੜ੍ਹੇ ਸਨ। ਤਾਂ ਪੱਤਰਕਾਰ ਨੇ ਜਨਰਲ ਸੁਬੇਗ ਸਿੰਘ ਤੋਂ ਪੁੱਛਿਆ ਕਿ ਕੀ ਐਕਸ਼ਨ ਕਦੋਂ ਸ਼ੁਰੂ ਹੋਵੇਗਾ, ਤੁਹਾਨੂੰ ਕੀ ਲੱਗਦਾ ਹੈ? ਅੱਗੋਂ ਜਨਰਲ ਸੁਬੇਗ ਸਿੰਘ ਨੇ ਉੱਤਰ ਦਿੱਤਾ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਸਰਕਾਰ ਹੁਣੇ ਹੀ ਐਕਸ਼ਨ ਲਵੇ, ਅਸੀਂ ਤਿਆਰ ਬੈਠੇ ਹਾਂ ਜਵਾਬ ਦੇਣ ਵਾਸਤੇ, ਪਰ ਵੈਸੇ ਸੰਭਾਵਨਾਵਾਂ ਤੋਂ ਲੱਗ ਰਿਹਾ ਕਿ ਫੌਜ ਅੱਜ ਰਾਤ ਨੂੰ ਹਮਲਾ ਕਰੇਗੀ। ਮਸ਼ਹੂਰ ਫੋਟੋਗ੍ਰਾਫਰ ਰਘੂ ਰਾਏ ਨੇ ਦੱਸਿਆ ਸੀ ਕਿ ਉਹ sant bhindrawalea ਨੂੰ ਉਹਨਾਂ ਦੀ ਸ਼ਹੀਦੀ ਤੋਂ ਸਿਰਫ ਇੱਕ ਦਿਨ ਪਹਿਲਾਂ ਮਿਲਿਆ ਸੀ। ਫੋਟੋਗ੍ਰਾਫਰ ਰਘੂ ਰਾਏ ਦੱਸਦਾ ਹੈ ਕਿ ਜਦੋਂ ਫੌਜ ਨੇ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ ਸੀ ਤਾਂ ਉਸ ਵਕਤ ਉਹ ਸਾਰੀ ਪ੍ਰੈਸ ਮੀਡੀਆ ਸਮੇਤ ਉੱਥੇ ਪਹੁੰਚੇ ਸਨ। ਆਰਮੀ ਇੰਨੇ ਖੂਫੀਆ ਤਰੀਕੇ ਦੇ ਨਾਲ ਕੰਮ ਕਰ ਰਹੀ ਸੀ ਕਿ ਕਿਸੇ ਨੂੰ ਵੀ ਕੁਝ ਪਤਾ ਨਹੀਂ ਸੀ ਲੱਗ ਰਿਹਾ। ਰਘੂ ਰਾਮ ਨੂੰ ਸੰਤ ਪਹਿਲਾਂ ਵੀ ਜਾਣਦੇ ਸਨ ਕਿਉਂਕਿ ਉਹਨਾਂ ਦੇ ਨਾਲ ਸੰਤਾਂ ਦੀ ਪਹਿਲਾਂ ਵੀ ਕਈ ਮੁਲਾਕਾਤਾਂ ਹੋ ਚੁੱਕੀਆਂ ਸਨ। ਉਸਨੇ ਸੰਤਾਂ ਕੋਲ ਸੁਨੇਹਾ ਭੇਜਿਆ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਤਾਂ ਕੁਝ ਖਾੜਕੂ ਸਿੰਘ ਉਸ ਤੋਂ ਬਾਅਦ ਰਘੂ ਰਾਏ ਨੂੰ ਸ੍ਰੀ ਅਕਾਲ ਤਖਤ ਦੀ ਦੂਜੀ ਮੰਜ਼ਿਲ ਤੇ ਸੰਤਾਂ ਕੋਲ ਲੈ ਗਏ। ਰਘੂ ਰਾਏ ਦੱਸਦਾ ਹੈ ਕਿ ਉਸ ਦਿਨ ਸੰਤਾਂ ਦੀਆਂ ਅੱਖਾਂ ਗੁੱਸੇ ਵਿੱਚ ਪੂਰੀਆਂ ਲਾਲ ਸਨ। ਇਹ ਦਿਨ 5 ਜੂਨ ਵਾਲੇ ਦਿਨ ਦਾ ਹੈ। ਉਹ ਪੂਰੇ ਰੋਹ ਵਿੱਚ ਬੈਠੇ ਸਨ। ਸੰਤ ਰਘੂ ਰਾਏ ਨੂੰ ਬੋਲੇ ਕਿ ਤੂੰ ਕੀ ਲੈਣ ਆਇਆ ਹੈ ਇੱਥੇ ਇੰਨਾ ਖਤਰਾ ਮੁੱਲ ਲੈ ਕੇ? ਰਘੂ ਰਾਏ ਕਹਿੰਦਾ ਹੈ ਕਿ ਇੰਨਾ ਵੱਡਾ ਐਕਸ਼ਨ ਹੋ ਰਿਹਾ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਸੀ। ਸੰਤ ਉਸ ਵਕਤ ਪੂਰੇ ਰੋਹ ਵਿੱਚ ਇੱਕ ਜੰਗ ਦੇ ਮੈਦਾਨ ਵਿੱਚ ਖੜ੍ਹੇ ਕਿਸੇ ਜਰਨੈਲ ਵਾਂਗ ਦਹਾੜ ਕੇ ਖਾੜਕੂ ਸਿੰਘਾਂ ਨੂੰ ਹੁਕਮ ਦੇ ਰਹੇ ਸਨ। ਉਧਰ 6 ਜੂਨ ਵਾਲੇ ਦਿਨ ਵੀ ਫੌਜ ਵੱਲੋਂ ਲਗਾਤਾਰ ਆਤਮ ਸਮਰਪਣ ਕਰਨ ਲਈ ਲਾਊਡ ਸਪੀਕਰਾਂ ਰਾਹੀਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਸਨ। ਉਧਰ ਆਪਰੇਸ਼ਨ ਬਲੂ ਸਟਾਰ ਦੀ ਕਮਾਂਡ ਕਰਨ ਵਾਲਾ ਜਨਰਲ ਕੁਲਦੀਪ ਬਰਾੜ ਉਰਫ ਬੁਲਬੁਲ ਬਰਾੜ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ 6 ਜੂਨ ਵਾਲੇ ਦਿਨ ਫੌਜ ਨੇ ਬਾਹਰ ਆ ਰਹੇ ਦੋ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਸੰਤ ਸ਼ਹੀਦ ਹੋ ਗਏ ਹਨ। ਬਰਾੜ ਲਿਖਦਾ ਹੈ ਕਿ ਬਾਅਦ ਵਿੱਚ ਜਦੋਂ ਉਹ ਸੰਤਾਂ ਦਾ ਮ੍ਰਿਤਕ ਸਰੀਰ ਦੇਖਣ ਗਏ ਤਾਂ ਉਹਨਾਂ ਦੇ ਹੱਥ ਵਿੱਚ ਅਜੇ ਵੀ ਕਾਰਬਾਈਨ ਉਵੇਂ ਹੀ ਫੜੀ ਹੋਈ ਸੀ, ਪਰ ਉਹ ਹੁਣ ਮ੍ਰਿਤਕ ਸਨ। ਫੇਰ ਉਹ ਤਹਿਖਾਨੇ ਵਿੱਚ ਗਏ ਜਿੱਥੇ ਜਨਰਲ ਸੁਬੇਗ ਸਿੰਘ ਵੀ ਸ਼ਹੀਦੀ ਪ੍ਰਾਪਤ ਕਰ ਗਏ ਸਨ। ਉਹਨਾਂ ਦੇ ਹੱਥ ਵਿੱਚ ਵੀ ਰਾਈਫਲ ਸੀ ਅਤੇ ਕੋਲ ਉਹਨਾਂ ਦਾ ਵਾਕੀ ਟਾਕੀ ਪਿਆ ਸੀ। ਕਿਤਾਬ ਪੰਜਾਬ ਸਟੋਰੀ ਵਿੱਚ ਪੱਤਰਕਾਰ ਸ਼ੇਖਰ ਗੁਪਤਾ ਲਿਖਦਾ ਹੈ ਕਿ ਜਦੋਂ ਉਹ ਅੰਦਰ ਗਏ ਤਾਂ ਉਸ ਵਕਤ ਦਰਬਾਰ ਸਾਹਿਬ ਦੇ ਪੂਰੇ ਇਲਾਕੇ ਵਿੱਚ ਬਾਰੂਦ ਦੀ ਗੰਧ ਆ ਰਹੀ ਸੀ। ਸਾਰੀ ਫਰਸ਼ ਦੇ 4-4 ਇੰਚ ਤੱਕ ਕਾਰਤੂਸਾਂ ਦੇ ਖਾਲੀ ਖੋਖਿਆਂ ਦੀ ਇੱਕ ਤਹਿ ਬਣੀ ਪਈ ਸੀ।
ਜਿਸ ਨੂੰ ਦੇਖ ਕੇ ਉੱਥੇ ਖੜੀ ਫੌਜ ਦੇ ਅਧਿਕਾਰੀ ਵੀ ਅਚੰਭਿਤ ਰਹਿ ਗਏ ਸਨ ਕਿ ਖਾੜਕੂਆਂ ਨੇ ਇੰਨੀ ਫਾਇਰਿੰਗ ਕਿਵੇਂ ਕਰ ਦਿੱਤੀ। ਪੱਤਰਕਾਰ ਦੱਸਦਾ ਹੈ ਕਿ ਬਹੁਤ ਸਾਰੇ ਖਾੜਕੂਆਂ ਦੇ ਮੋਢਿਆਂ ਤੇ ਲਗਾਤਾਰ ਫਾਇਰਿੰਗ ਕਰਨ ਨਾਲ ਅਤੇ ਲਗਾਤਾਰ ਬੰਦੂਕਾਂ ਨੂੰ ਮੋਢਿਆਂ ਤੇ ਚੱਕਣ ਕਾਰਨ ਨੀਲੇ ਨਿਸ਼ਾਨ ਪੈ ਗਏ ਸਨ, ਜੋ ਉਹਨਾਂ ਦੇ ਅੰਦਰਲੇ ਜੋਸ਼ ਅਤੇ ਬਹਾਦਰੀ ਦੀ ਗਵਾਹੀ ਭਰ ਰਹੇ ਸਨ। ਇੱਕ ਹੋਰ ਕਿਤਾਬ ਦੀ ਗੈਲੰਟ ਡਿਫੈਂਡਰ ਵਿੱਚ AR. ਦਰਸ਼ੀ ਸ੍ਰੀ ਅਕਾਲ ਤਖਤ ਦੇ ਸੇਵਾਦਾਰ ਭਾਈ ਹਰੀ ਸਿੰਘ ਨਾਲ ਹੋਈ ਗੱਲਬਾਤ ਬਾਰੇ ਲਿਖਦਾ ਹੈ ਕਿ ਉਹ 30 ਲੋਕਾਂ ਸਮੇਤ ਕੋਠਾ ਸਾਹਿਬ ਅੰਦਰ ਬੈਠੇ ਹੋਏ ਸਨ, ਜਿੱਥੇ 6 ਜੂਨ ਨੂੰ ਕਰੀਬ 7:30 ਵਜੇ ਭਾਈ ਅਮਰੀਕ ਸਿੰਘ ਉੱਥੇ ਆਏ ਤੇ ਕਹਿਣ ਲੱਗੇ ਕਿ ਤੁਸੀਂ ਕੋਈ ਹੋਰ ਜਗ੍ਹਾ ਦੇਖੋ, ਕਿਉਂਕਿ ਫੌਜ ਦੇ ਟਿਕਾਣੇ ਇੱਥੋਂ ਬਿਲਕੁਲ ਸਾਹਮਣੇ ਹਨ ਤੇ ਫੌਜ ਇਸ ਜਗ੍ਹਾ ਨੂੰ ਹੁਣ ਟੈਂਕਾਂ ਨਾਲ ਨਿਸ਼ਾਨਾ ਬਣਾ ਰਹੀ ਹੈ। ਕੁਝ ਦੇਰ ਬਾਅਦ ਹੀ ਉੱਥੇ sant bhindrawalea ਅਤੇ ਹੋਰ 40 ਸਿੰਘ ਉਸੇ ਜਗ੍ਹਾ ਆਏ ਤੇ ਸੰਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਹੁਕਮਨਾਮਾ ਲਿਆ ਅਤੇ ਉਹਨਾਂ 40 ਸਿੰਘਾਂ ਨੂੰ ਕਿਹਾ ਕਿ ਜਿਨ੍ਹਾਂ ਨੂੰ ਤਾਂ ਜਾਨ ਪਿਆਰੀ ਹੈ ਉਹ ਇੱਥੋਂ ਚਲੇ ਜਾਓ ਤੇ ਜਿਨ੍ਹਾਂ ਨੂੰ ਧਰਮ ਪਿਆਰਾ ਉਹ ਸ਼ਹੀਦੀ ਲਈ ਤਿਆਰ ਹੋ ਜਾਓ। ਇਸ ਤੋਂ ਬਾਅਦ ਸਾਰੇ ਸਿੰਘ ਹੀ ਉਹਨਾਂ ਦੇ ਨਾਲ ਸ੍ਰੀ ਅਕਾਲ ਤਖਤ ਦੇ ਬਾਹਰ ਵਾਲੇ ਪਾਸੇ ਆ ਗਏ, ਜਿੱਥੇ ਫੌਜਾਂ ਪਹਿਲਾਂ ਹੀ ਲਗਾਤਾਰ ਗੋਲੀਆਂ ਦਾਗ ਰਹੀਆਂ ਸਨ। ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਨੂੰ ਗੋਲੀ ਲੱਗੀ, ਕੁਝ ਹੋਰ ਸਿੰਘਾਂ ਨੂੰ ਵੀ ਗੋਲੀਆਂ ਲੱਗੀਆਂ, ਉੱਥੇ ਹੀ ਸੰਤਾਂ ਨੂੰ ਵੀ ਗੋਲੀਆਂ ਲੱਗੀਆਂ ਸਨ, ਜੋ ਕਿ ਫੌਜ ਦੇ ਬਿਲਕੁਲ ਆਹਮਣੇ ਸਾਹਮਣੇ ਹੋ ਕੇ ਲੜ ਰਹੇ ਸਨ। ਸੋ ਦੋਸਤੋ, ਇਹ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸ਼ਹੀਦੀ ਤੋਂ ਆਖਰੀ ਪਲਾਂ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।